ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹੋਏ ਹਾਂ ਅੱਜ ਦੀ ਇੱਕ ਹੋਰ ਨਵੀਂ ਪਰਿਵਾਰਕ ਕਹਾਣੀ ਦੇ ਨਾਲ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਸੁਰਜੀਤ ਕੌਰ ਵਿਹੜੇ ਦੇ ਵਿੱਚ ਬੈਠੀ ਮਾਲਾ ਫੇਰ ਰਹੀ ਸੀ ਤੇ ਨਾਲੇ ਉਹ ਆਪਣੇ ਬੀਤੇ ਹੋਏ ਸਮੇਂ ਨੂੰ ਯਾਦ ਕਰ ਰਹੀ ਸੀ। ਸੁਰਜੀਤ ਕੌਰ ਦਾ ਇੱਕ ਬੇਟਾ, ਜਦੋਂ ਉਹਦਾ ਬੇਟਾ 6 ਮਹੀਨਿਆਂ ਦਾ ਸੀ ਤਾਂ ਸੁਰਜੀਤ ਕੌਰ ਦੇ ਪਤੀ ਦੀ ਮੌਤ ਹੋ ਜਾਂਦੀ ਆ। ਸੁਰਜੀਤ ਕੌਰ ਦੇ ਪੇਕੇ ਉਹਨੂੰ ਕਹਿੰਦੇ ਆ ਕਿ ਤੂੰ ਸਾਡੇ ਨਾਲ ਉੱਥੇ ਚੱਲੀ, ਵੀ ਉੱਥੇ ਚੱਲ, ਅਸੀਂ ਤੈਨੂੰ ਰੱਖਾਂਗੇ, ਵੀ ਤੇਰਾ ਵਿਆਹ ਕਰ ਦਿਆਂਗੇ ਦੂਜਾ, ਵੀ ਇੱਥੇ ਤੂੰ ਸਾਰੀ ਉਮਰ ਕਿਵੇਂ ਕੱਢੇਂਗੀ। ਪਰ ਸੁਰਜੀਤ ਕੌਰ ਨੇ ਇੱਕੋ ਹੀ ਗੱਲ ਕਹੀ ਕਿ ਮੈਂ ਆਪਣੇ ਬੇਟੇ ਦੇ ਸਿਰ ਤੇ ਆਪਣੀ ਜ਼ਿੰਦਗੀ ਕੱਢ ਲੂੰ। ਚਲੋ ਬੜਾ ਜ਼ੋਰ ਲਾਇਆ, ਵੈਸੇ ਜੀ ਕਰਦਾ ਸੁਰਜੀਤ ਕੌਰ ਆਪਣੇ ਪੇਕੇ ਰਹਿ ਆਉਂਦੀ, 6 ਮਹੀਨੇ 2 ਮਹੀਨੇ ਲਾ ਆਉਂਦੀ, ਕਿਉਂਕਿ ਸੁਰਜੀਤ ਕੌਰ ਦੇ ਸੱਸ ਸਹੁਰਾ ਸੀ, ਉਹ ਉਹਦੇ ਜੇਠ ਵੱਲ ਰਹਿੰਦੇ ਸੀ। ਜਦੋਂ ਸੁਰਜੀਤ ਕੌਰ ਸਹੁਰੇ ਹੁੰਦੀ ਤਾਂ ਉਹ ਇਹਦੇ ਵੱਲ ਹੋ ਜਾਂਦੇ, ਪਰ ਜਦੋਂ ਉਹਦਾ ਜੀਅ ਨਾ ਲੱਗਦਾ ਫਿਰ ਉਹ ਪੇਕੇ ਚਲੀ ਜਾਂਦੀ। ਤੇ ਉਹਦੇ ਭੈਣ ਭਰਾ ਭਰਜਾਈਆਂ ਸਾਰੇ ਇਹੀ ਕਹਿੰਦੇ ਸੀ ਕਿ ਚੱਲ ਫਿਰ ਜੇ ਤੂੰ ਵਿਆਹ ਨਹੀਂ ਕਰਾਉਣਾ ਤਾਂ ਰਲ ਮਿਲ ਕੇ ਤੇਰਾ ਟਾਈਮ ਟਪਾ ਦਾਂਗੇ, ਜਦੋਂ ਤੇਰਾ ਪੁੱਤ ਗੱਭਰੂ ਹੋ ਗਿਆ ਵੀ ਤੂੰ ਆਪਦੇ ਘਰੇ ਬਹਿ ਜੀਂ। ਸੁਰਜੀਤ ਕੌਰ ਨੇ ਇਸੇ ਤਰ੍ਹਾਂ ਕਰਕੇ ਆਪਣਾ ਪੁੱਤ ਆ ਜਿਹੜਾ ਉਹ ਪਾਲ ਲਿਆ, ਪਾਲਿਆ ਗਿਆ, ਵਿਆਹ ਵੀ ਹੋ ਗਿਆ। ਤੇ ਹੁਣ ਸੁਰਜੀਤ ਕੌਰ ਦੀ ਨੂੰਹ ਆ ਜਿਹੜੀ ਉਹ ਵਿਹੜੇ ਦੇ ਵਿੱਚ ਫਿਰਦੀ ਰਹਿੰਦੀ, ਕੰਮ ਕਰਦੀ। ਤੇ ਸੁਰਜੀਤ ਕੌਰ ਦੀ ਨੂੰਹ ਉਹ ਆਪਣੀ ਸੱਸ ਨੂੰ ਬੜਾ ਚਾਹੁੰਦੀ ਸੀ। ਉਹਨੂੰ ਕਹਿ ਦਿੰਦੀ ਕਿ ਬੀਜੀ ਤੁਸੀਂ ਕੰਮ ਨਹੀਂ ਕਰਨਾ ਹੁਣ, ਤੁਸੀਂ ਸਾਰੀ ਉਮਰ ਬਹੁਤ ਔਖ ਕੱਟੀ ਆ, ਵੀ ਮੈਂ ਆਪੇ ਕੰਮ ਕਰੂੰ, ਬਸ ਹੁਣ ਤੁਸੀਂ ਬੈਠ ਕੇ ਆਪਦਾ ਇੰਜੋਏ ਕਰਿਆ ਕਰੋ, ਆਪਦਾ ਜਿਹੜਾ ਸਮਾਂ ਸਪੈਂਡ ਕਰਿਆ ਕਰੋ, ਤੁਸੀਂ ਮੌਜ ਕਰੋ। ਤਾਂ ਸੁਰਜੀਤ ਕੌਰ ਕਹਿ ਦਿੰਦੀ ਵੀ ਧੀਏ ਤੂੰ ਮੇਰਾ ਇੰਨਾ ਕਰਦੀ ਆ ਤੇ ਵੀ ਪਿਛਲੇ ਜਨਮ 'ਚ ਪੱਕਾ ਤੂੰ ਮੇਰੀ ਧੀ ਹੋਵੇਂਗੀ। ਤੇ ਉਹ ਵੀ ਕਹਿੰਦੀ ਮੰਮੀ ਤੁਸੀਂ ਕਿਹੜਾ ਮੇਰਾ ਘੱਟ ਕਰਦੇ ਹੋ, ਵੀ ਮੈਂ ਤਾਂ ਆਪ ਸੋਚਦੀ ਹੁੰਦੀ ਆ ਵੀ ਪਿਛਲੇ ਜਨਮ 'ਚ ਆਪਣਾ ਮਾਵਾਂ ਧੀਆਂ ਦਾ ਰਿਸ਼ਤਾ ਹੋਊ, ਪਰ ਇਸ ਜਨਮ 'ਚ ਵੀ ਆਪਣਾ ਆਪਣਾ ਰਿਸ਼ਤਾ ਜਿਹੜਾ ਸੱਸ ਨੂੰਹ ਵਾਲਾ ਨਹੀਂ ਕਰਨਾ, ਆਪਾਂ ਮਾਵਾਂ ਧੀਆਂ ਵਾਲਾ ਹੀ ਰੱਖਾਂਗੇ। ਇਸ ਤਰ੍ਹਾਂ ਹੱਸਦੀਆਂ ਦੋਨੋਂ ਇੱਕ ਦੂਜੀ ਨੂੰ ਗੱਲਾਂ ਕਰਦੀਆਂ, ਮਜ਼ਾਕ ਕਰਦੀਆਂ। ਤੇ ਚਲੋ ਸੁਰਜੀਤ ਕੌਰ ਸੀ ਜਿਹੜੀ ਉਹ ਰੱਬ ਨੂੰ ਬਹੁਤ ਜ਼ਿਆਦਾ ਮੰਨਦੀ ਸੀ। ਜਦੋਂ ਵੀ ਉਹ ਬੈਠੀ ਹੁੰਦੀ ਉਹ ਖਾਲੀ ਨਹੀਂ ਬਹਿੰਦੀ ਸੀ, ਉਹ ਮਾਲਾ ਚੱਕ ਲੈਂਦੀ, ਮਾਲਾ ਫੇਰਦੀ। ਤੇ ਪਰ ਫਿਰ ਵੀ ਉਹ ਆਪਣੀ ਨੂੰਹ ਨਾਲ ਕੋਈ ਨਾ ਕੋਈ ਕੰਮ ਵੀ ਕਰਾ ਦਿੰਦੀ। ਉਹਦੀ ਨੂੰਹ ਉਹਨੂੰ ਰੋਕਦੀ ਟੋਕਦੀ, ਉਹ ਕਹਿੰਦੀ ਵੀ ਨਹੀਂ ਪੁੱਤ, ਤੁਰਦੇ ਫਿਰਦਿਆਂ ਦੇ ਗੋਡੇ ਗਿੱਟੇ ਕੰਮ ਕਰਦੇ ਆ, ਜੇ ਮੈਂ ਬਹਿ ਗਈ ਤਾਂ ਮੈਂ ਜੁੜ ਜੂੰਗੀ। ਦੋਨਾਂ ਦਾ ਪਿਆਰ ਦੇਖ ਕੇ ਸੁਰਜੀਤ ਕੌਰ ਦਾ ਪੁੱਤ ਸੀ ਜਿਹੜਾ ਉਹ ਵੀ ਖੁਸ਼ ਹੁੰਦਾ ਵੀ ਨਹੀਂ ਲੋਕਾਂ ਦੇ ਘਰ 'ਚ ਨਾ ਰੋਜ਼ ਕਲੇਸ਼ ਪਿਆ ਰਹਿੰਦਾ ਗਾ, ਇਸ ਕਰਕੇ ਵੀ ਉਹਨੂੰ ਇਹ ਲੱਗਦਾ ਵੀ ਚੱਲ ਸ਼ੁਕਰ ਹੈ ਇਹਨਾਂ ਦੋਨਾਂ ਦੀ ਬਣਦੀ ਆ। ਦੋਨੋਂ ਸੱਸ ਨੂੰਹਾਂ ਇੱਕ ਦੂਜੀ ਦੀ ਗੱਲ ਦੇ ਵਿੱਚ ਬੋਲਦੀਆਂ, ਇੱਕ ਦੂਜੀ ਦਾ ਹੁੰਗਾਰਾ ਭਰਦੀਆਂ, ਇੱਕ ਦੂਜੀ ਦੇ ਨਾਲ ਸਹਿਮਤ ਹੁੰਦੀਆਂ। ਜਦੋਂ ਵੀ ਕੁਛ ਲੈ ਕੇ ਆਉਣਾ ਨੂੰਹ ਨੇ ਸੱਸ ਨੂੰ ਲਿਆ ਕੇ ਦੇਣਾ, ਜੇ ਸੱਸ ਕਿਤੇ ਜਾਂਦੀ ਤਾਂ ਉਹ ਆਪਣੀ ਨੂੰਹ ਨੂੰ ਲਿਆ ਕੇ ਦਿੰਦੀ। ਇਸੇ ਤਰ੍ਹਾਂ ਕਰਦੇ ਕਰਾਉਂਦੇ ਸਮਾਂ ਲੰਘ ਗਿਆ।
ਤੇ ਇੱਕ ਦਿਨ ਸੁਰਜੀਤ ਕੌਰ ਦੀ ਨੂੰਹ ਸਵੇਰੇ ਉੱਠੀ, ਉੱਠ ਕੇ ਉਹ ਚਾਹ ਬਣਾਉਣ ਗਈ ਤੇ ਸੁਰਜੀਤ ਕੌਰ ਦੀ ਆਦਤ ਸੀ, ਉੱਠ ਕੇ ਉਹ ਨਹਾਉਣ ਚਲੀ ਜਾਂਦੀ ਸੀ। ਨਹਾਉਣ ਤੋਂ ਬਾਅਦ ਚਾਹ ਬਣਾ ਲੈਂਦੀ ਸੀ, ਉਦੋਂ ਨੂੰ ਉਹਦੀ ਨੂੰਹ ਉਹ ਚਾਹ ਪੀ ਕੇ ਗੁਰੂ ਘਰ ਜਾਂਦੀ ਸੀ। ਚਲੋ ਸੁਰਜੀਤ ਕੌਰ ਤਾਂ ਨਹਾਉਣ ਲਈ ਜਾਂਦੀ ਸੀ ਹਜੇ, ਤੇ ਉਹਨੂੰ ਨਾ ਆਵਾਜ਼ ਆਈ ਵੀ ਜਿਵੇਂ ਕੋਈ ਡਿੱਗਿਆ ਹੁੰਦਾ। ਉਹ ਰਸੋਈ ਵੱਲ ਗਈ ਤਾਂ ਉਹਦੀ ਨੂੰਹ ਜਿਹੜਾ ਚੱਕਰ ਆ ਗਿਆ ਤੇ ਉਹ ਡਿੱਗ ਪਈ। ਚਲ ਉਹ ਨਾ ਆਪਣੇ ਮੁੰਡੇ ਨੂੰ ਉਠਾ ਕੇ ਲੈ ਕੇ ਜਾਂਦੀ ਆ ਵੀ ਆਪਣੀ ਪ੍ਰੀਤ ਨੂੰ ਪਤਾ ਨਹੀਂ ਕੀ ਹੋ ਗਿਆ। ਚਲ ਉਹਦਾ ਮੁੰਡਾ ਜੱਗੀ ਪ੍ਰੀਤ ਨੂੰ ਉਠਾਉਂਦਾ ਹਨਾ, ਤੇ ਉਹਨੂੰ ਕਮਰੇ ਦੇ ਵਿੱਚ ਲਿਆ ਕੇ ਬੈੱਡ ਤੇ ਪਾ ਦਿੰਦੇ ਆ। ਤੇ ਉਹਨਾਂ ਮਤਲਬ ਜ਼ਿਆਦਾ ਬੇਹੋਸ਼ ਤਾਂ ਨਹੀਂ ਹੋਈ ਸੀ, ਪਰ ਅਰਧ ਬੇਹੋਸ਼ੀ ਦੀ ਹਾਲਤ 'ਚ ਸੀ। ਤੇ ਚਲੋ ਉਸ ਤੋਂ ਬਾਅਦ ਉਹਦਾ ਮੁੰਡਾ ਹਨਾ ਜੱਗੀ ਆ ਜਿਹੜਾ, ਉਹ ਡਾਕਟਰ ਨੂੰ ਬੁਲਾ ਕੇ ਲਿਆਉਂਦਾ। ਡਾਕਟਰ ਆ ਕੇ ਜਦੋਂ ਵੇਖਦਾ, ਬੀਪੀ ਵੀ ਸਹੀ ਸੀ, ਸਾਰਾ ਕੁਛ। ਤੇ ਫਿਰ ਉਹ ਕਹਿੰਦਾ ਵੀ ਤੁਸੀਂ ਨਾ ਇਹਨੂੰ ਸ਼ਹਿਰ ਲੈ ਜਾਓ, ਵੀ ਤੁਸੀਂ ਪ੍ਰੈਗਨੈਂਸੀ ਟੈਸਟ ਕਰਾਓ, ਵੀ ਮੈਨੂੰ ਲੱਗਦਾ ਤੁਹਾਡੇ ਘਰ ਖੁਸ਼ਖਬਰੀ ਆਉਣ ਵਾਲੀ ਆ। ਚਲੋ ਜੱਗੀ ਇਹ ਸੁਣ ਕੇ ਸ਼ਰਮਾ ਜੇ ਜਾਂਦਾ ਤੇ ਫਿਰ ਉਹਦੀ ਜਿਹੜੀ ਮਾਂ ਗੀ ਉਹ ਗੁਰੂ ਘਰ ਜਾ ਕੇ ਆਉਂਦੀ ਆ ਤੇ ਆ ਕੇ ਰੋਟੀ ਵਗੈਰਾ ਬਣਾ ਲੈਂਦੀ ਆ, ਪ੍ਰੀਤ ਨੂੰ ਉਹ ਉੱਠਣ ਨਹੀਂ ਦਿੰਦੀ। ਚਲੋ ਉਸ ਤੋਂ ਬਾਅਦ ਉਹਦਾ ਮੁੰਡਾ ਉਹਨੂੰ ਗੱਡੀ 'ਤੇ ਲੈ ਜਾਂਦਾ, ਸ਼ਹਿਰ ਜਾਂਦੇ ਆ ਤੇ ਡਾਕਟਰ ਉਹਨਾਂ ਨੂੰ ਵਧਾਈ ਦਿੰਦਾ, ਤੇ ਕਿਉਂਕਿ ਪ੍ਰੀਤ ਜਿਹੜੀ ਪ੍ਰੈਗਨੈਂਟ ਹੁੰਦੀ ਆ। ਜਦੋਂ ਆ ਕੇ ਉਹ ਗੱਲ ਸੁਰਜੀਤ ਕੌਰ ਨੂੰ ਦੱਸਦੇ ਆ ਤਾਂ ਸੁਰਜੀਤ ਕੌਰ ਤੋਂ ਚਾਅ ਨਹੀਂ ਚੱਕਿਆ ਜਾਂਦਾ। ਸੁਰਜੀਤ ਕੌਰ ਆਪਣੀ ਨੂੰਹ ਦਾ ਬਹੁਤ ਖਿਆਲ ਰੱਖਦੀ ਆ। ਆਪਣੇ ਪੁੱਤ ਨੂੰ ਕਹਿੰਦੀ ਆ ਕਿ ਇਹਨੂੰ ਫਲ ਫਰੂਟ ਆ ਜਿਹੜੇ ਖਤਮ ਨਹੀਂ ਹੋਣ ਦੇਣੇ ਤੇ ਬਾਕੀ ਹਨਾ ਖਾਣ ਪੀਣ ਨੂੰ ਖੁੱਲ੍ਹਾ। ਉਹਨੂੰ ਕਹਿੰਦੀ ਵੀ ਸਵੇਰੇ ਉੱਠ ਕੇ ਸੈਰ ਕਰਿਆ ਕਰ, ਬਾਹਲਾ ਭਾਰ ਜ਼ੋਰ ਵਾਲਾ ਕੰਮ ਨਾ ਕਰੀਂ। ਪਰ ਪ੍ਰੀਤ ਕਹਿ ਦਿੰਦੀ ਸੀ ਵੀ ਨਹੀਂ ਬੀਜੀ, ਕੰਮ ਦਾ ਆਪਾਂ ਨੂੰ ਕਿਹੜਾ ਕੋਈ ਮੈਨੂੰ ਕੋਈ ਸਮੱਸਿਆ ਹੈਗੀ ਹਨਾ, ਵੀ ਮੈਨੂੰ ਕਿਹੜਾ ਡਾਕਟਰ ਨੇ ਬੈੱਡ ਰੈਸਟ ਕਹੀ ਆ, ਵੀ ਕੰਮ ਵੀ ਕਰੂੰਗੀ। ਤੇ ਚਲੋ ਖਾਣ ਪੀਣ ਦਾ ਵੀ ਉਹਦਾ ਖਿਆਲ ਰੱਖਿਆ ਜਾਂਦਾ। ਇਸੇ ਤਰ੍ਹਾਂ 9 ਮਹੀਨੇ ਗੁਜ਼ਰ ਜਾਂਦੇ ਆ। 9 ਮਹੀਨਿਆਂ ਬਾਅਦ ਸੁਰਜੀਤ ਕੌਰ ਦੀ ਨੂੰਹ ਪ੍ਰੀਤ ਦੇ ਕੁੱਖੋਂ ਇੱਕ ਬਹੁਤ ਪਿਆਰੇ ਬੇਟੇ ਦਾ ਜਨਮ ਹੁੰਦਾ। ਸਾਰੇ ਪਰਿਵਾਰ ਦੇ ਵਿੱਚ ਖੁਸ਼ੀਆਂ ਆ ਜਾਂਦੀਆਂ ਨੇਗੀਆਂ। ਸੁਰਜੀਤ ਕੌਰ ਆਂਢ ਗੁਆਂਢ ਦੇ ਵਿੱਚ ਲੱਡੂ ਵੰਡਦੀ ਆ। ਹਸਪਤਾਲ ਦੇ ਵਿੱਚ ਤਾਂ ਉਹ ਸਾਰੀਆਂ ਨਰਸਾਂ ਨੂੰ 5-500 ਰੁਪਇਆ ਵਧਾਈ ਦਿੰਦੀ ਆ ਤੇ ਭੱਜੀ ਫਿਰਦੀ ਆ ਉਹ। 5 ਦਿਨਾਂ ਬਾਅਦ ਉਹ ਆਪਣੇ ਪੋਤੇ ਦੇ ਹੋਣ ਦੀ ਖੁਸ਼ੀ ਦੇ ਵਿੱਚ ਨਿੰਮ ਬੰਨ੍ਹਦੀ ਆ। ਚਲੋ ਹੁਣ ਉਹਨੂੰ ਇਹ ਲੱਗਦਾ ਵੀ ਹੁਣ ਮੇਰੀ ਸਾਰੀ ਕਬੀਲਦਾਰੀ ਕਿਉਂਟੀ ਗਈ ਤੇ ਉਹ ਆਪਦੀ ਨੂੰਹ ਦਾ ਬਹੁਤ ਖਿਆਲ ਰੱਖਦੀ ਆ। ਉਹਦੇ ਵਾਸਤੇ ਇੱਕ ਉਹਨੇ ਬੁੜੀ ਲਾਤੀ ਸਪੈਸ਼ਲ, ਉਹਦੀ ਮਸਾਜ ਵਗੈਰਾ ਕਰਦੀ, ਉਹਨੂੰ ਖਾਣ ਪੀਣ ਨੂੰ ਦਿੰਦੀ ਤੇ ਬਾਕੀ ਕੰਮ ਸੁਰਜੀਤ ਕੌਰ ਕਰ ਲੈਂਦੀ। ਚਲੋ ਉਹਦੇ ਜਣੇਪੇ ਦਾ ਸਮਾਂ ਸੀ ਜਿਹੜਾ ਲੰਘ ਗਿਆ। ਜਿਹੜਾ ਸੁਰਜੀਤ ਕੌਰ ਦਾ ਪੋਤਾ ਸੀ ਉਹ 6-7 ਮਹੀਨਿਆਂ ਦਾ ਹੋ ਜਾਂਦਾ। ਸੁਰਜੀਤ ਕੌਰ ਆਪਣੇ ਪੋਤੇ ਨੂੰ ਗੋਦੀ 'ਚ ਲੈ ਕੇ ਬਹਿ ਜਾਂਦੀ, ਉਹਦੀ ਨੂੰਹ ਕੰਮ ਕਰ ਲੈਂਦੀ। ਕਰਦੇ ਕਰਾਉਂਦੇ 3-4 ਸਾਲ ਦਾ ਹੋ ਜਾਂਦਾ ਪੋਤਾ। ਚਲੋ ਉਸ ਤੋਂ ਬਾਅਦ ਉਹਨੂੰ ਪੜ੍ਹਨ ਲਾ ਦਿੱਤਾ ਜਾਂਦਾ। ਪੜ੍ਹਨ ਜਾਂਦਾ ਤੇ ਸੁਰਜੀਤ ਕੌਰ ਸੀ ਜਿਹੜੀ, ਉਹ ਜਦੋਂ ਵੀ ਆਪਣੇ ਪੋਤੇ ਕੋਲ ਬਹਿੰਦੀ, ਉਹਨੂੰ ਟੀਵੀ ਦੀਆਂ ਗੱਲਾਂ ਨਹੀਂ ਸੀ ਕਰਨ ਦਿੰਦੀ, ਫਿਲਮਾਂ ਦੀਆਂ ਜਾਂ ਹੋਰ। ਉਹਨੂੰ ਨਾ ਨਿਤਨੇਮ ਕਰਨਾ ਸਿਖਾਉਂਦੀ। ਉਹਨੂੰ ਕਹਿੰਦੀ ਵੀ ਸਵੇਰੇ ਉੱਠ ਕੇ ਵਾਹਿਗੁਰੂ ਬੋਲਣਾ, ਸ਼ਾਮ ਨੂੰ ਪੈਣ ਵੇਲੇ ਵਾਹਿਗੁਰੂ ਬੋਲਣਾ, ਐ ਅਰਦਾਸ ਕਰਨੀ ਆ। ਇਹ ਚੀਜ਼ਾਂ ਉਹ ਸਿਖਾਉਂਦੀ ਰਹਿੰਦੀ ਕਿਉਂਕਿ ਉਹ ਬਹੁਤ ਧਾਰਮਿਕ ਵਿਚਾਰਾਂ ਵਾਲੀ ਸੀ।
ਚਲੋ ਭਾਈ, ਜਦੋਂ ਸੁਰਜੀਤ ਕੌਰ ਦਾ ਪੋਤਾ ਹਨਾ ਚੌਥੀ ਪੰਜਵੀਂ ਜਮਾਤ ਦੇ ਵਿੱਚ ਹੋ ਜਾਂਦਾ, ਉਹ ਹੋ ਜਾਂਦਾ 8-9 ਸਾਲ ਦਾ। ਤੇ ਇੱਕ ਦਿਨ ਪ੍ਰੀਤ ਹੈ ਜਿਹੜੀ ਉਹ ਕੰਮ ਕਰਦੀ ਕਰਦੀ ਉਹਨੂੰ ਬਹੁਤ ਭੈੜਾ ਮਤਲਬ ਚੱਕਰ ਆਉਂਦਾ ਤੇ ਉਹ ਨਾ ਕਮਰੇ ਦੇ ਵਿੱਚ ਡਿੱਗ ਜਾਂਦੀ ਆ ਤੇ ਉਹਦਾ ਸਿਰ ਆ ਜਿਹੜਾ ਬੈੱਡ ਨਾਲ ਵੱਜਦਾ। ਤੇ ਚਲੋ ਖੜਕਾ ਸੁਣ ਕੇ ਸੁਰਜੀਤ ਕੌਰ ਭੱਜੀ ਆਉਂਦੀ ਆ। ਉਹਦਾ ਮੁੰਡਾ ਵੀ ਘਰੇ ਨਹੀਂ ਸੀ, ਪੋਤਾ ਸਕੂਲ ਗਿਆ ਸੀ। ਚਲ ਭਾਈ, ਉਹ ਨਾ ਜਦੋਂ ਆ ਕੇ ਵੇਖਦੀ ਆ, ਪ੍ਰੀਤ ਦਾ ਜਿਹੜਾ ਮੱਥਾ ਸੀ ਉਹ ਬੈੱਡ ਦੀ ਨੁੱਕਰ ਨਾਲ ਵੱਜਿਆ ਤੇ ਉਹਦੇ ਨਾਲ ਥੋੜ੍ਹਾ ਜਿਹਾ ਲਹੂ ਨਿਕਲਿਆ ਆ। ਤੇ ਉਹ ਜਦੋਂ ਆ ਕੇ ਵੇਖਦੀ ਆ, ਉਹ ਨਾਲ ਦੀ ਨਾਲ ਸੁੱਜ ਵੀ ਗਿਆ। ਉਹ ਤਾਂ ਘਬਰਾ ਜਾਂਦੀ ਆ ਹਨਾ। ਉਹ ਭੱਜ ਕੇ ਗੁਆਂਢੀਆਂ ਦੇ ਘਰੇ ਜਾਂਦੀ ਆ, ਗੁਆਂਢਣ ਨੂੰ ਬੁਲਾ ਕੇ ਲਿਆਉਂਦੀ ਆ ਤੇ ਗੁਆਂਢੀਆਂ ਦੇ ਮੁੰਡੇ ਨੂੰ ਕਹਿੰਦੀ ਆ ਵੀ ਮੇਰੇ ਮੁੰਡੇ ਨੂੰ ਖੇਤੋਂ ਲਿਆ। ਚਲੋ ਭਾਈ, ਉਹ ਗੁਆਂਢਣ ਆ ਜਾਂਦੀ ਆ, ਉਹ ਚੱਕ ਚੁੱਕ ਕੇ ਉਹਨੂੰ ਬੈੱਡ 'ਤੇ ਪਾਉਂਦੀਆਂ ਨੇ, ਉਹਦੀ ਮਸਾਜ ਵਗੈਰਾ ਕਰਦੀਆਂ। ਇੰਨੇ ਨੂੰ ਗੁਆਂਢੀਆਂ ਦਾ ਮੁੰਡਾ ਜਿਹੜਾ ਉਹ ਖੇਤ ਚਲਿਆ ਜਾਂਦਾ ਤੇ ਜੱਗੀ ਨੂੰ ਲੈ ਆਉਂਦਾ। ਜੱਗੀ ਆ ਕੇ ਵੇਖਦਾ ਪ੍ਰੀਤ ਹਜੇ ਵੀ ਬੇਹੋਸ਼ੀ ਦੇ ਵਿੱਚ ਸੀ। ਚਲੋ ਪਿੰਡ ਵਾਲੇ ਡਾਕਟਰ ਨੂੰ ਲਿਆਉਂਦਾ। ਡਾਕਟਰ ਆ ਜਿਹੜਾ ਉਹ ਕਹਿੰਦਾ ਵੀ ਮੈਂ BP ਵਗੈਰਾ ਤਾਂ ਸਹੀ ਆ ਵੀ, ਪਰ ਮੈਨੂੰ ਨਹੀਂ ਪਤਾ ਕੀ ਹੋਇਆ, ਵੀ ਤੁਸੀਂ ਸ਼ਹਿਰ ਲੈ ਜਾਓ, ਵੀ ਤੁਸੀਂ ਘੋਲ ਨਾ ਕਰਿਓ। ਚਲੋ ਉਵੇਂ ਹੀ ਬੇਹੋਸ਼ੀ ਦੀ ਹਾਲਤ ਦੇ ਵਿੱਚ ਪ੍ਰੀਤ ਨੂੰ ਗੱਡੀ ਦੇ ਵਿੱਚ ਪਾਇਆ ਜਾਂਦਾ ਤੇ ਚਲੋ ਉਹਨੂੰ ਨਾ ਲੈ ਕੇ ਜਾਂਦੇ ਆ ਡਾਕਟਰ ਦੇ ਸ਼ਹਿਰ। ਡਾਕਟਰ ਆ ਜਿਹੜੇ ਉਹਦੇ ਸਿੰਪਟਮ ਸੁਣ ਕੇ MRI ਕਹਿੰਦੇ ਆ ਵੀ ਕਰਨੀ ਪਊ ਬ੍ਰੇਨ ਦੀ। ਬ੍ਰੇਨ ਦੀ MRI ਕਰਦੇ ਆ ਤੇ ਡਾਕਟਰ ਆ ਜਿਹੜੇ ਉਹ ਬਹੁਤ ਦੁਖੀ ਹਿਰਦੇ ਨਾਲ ਉਹਨੂੰ ਦੱਸਦੇ ਆ ਵੀ ਤੁਹਾਡੀ ਪਤਨੀ ਨੂੰ ਬ੍ਰੇਨ ਦਾ ਕੈਂਸਰ ਆ, ਵੀ ਬ੍ਰੇਨ ਦਾ ਕੈਂਸਰ ਵੈਸੇ ਤਾਂ ਹਜੇ ਹੋ ਰਿਹਾ, ਪਰ ਬ੍ਰੇਨ ਦੇ ਕੈਂਸਰ ਦਾ ਕੋਈ ਇਲਾਜ ਨਹੀਂ, ਹੌਲੀ ਹੌਲੀ ਇਹ ਇਸੇ ਤਰ੍ਹਾਂ ਹੀ ਖਤਮ ਹੋ ਜੂਗੀ। ਉਹ ਕਹਿੰਦਾ ਵੀ ਮੇਰਾ ਜਿੰਨਾ ਮਰਜ਼ੀ ਪੈਸਾ ਲੱਗ ਜੇ, ਮੇਰੇ ਘਰ ਵਾਲੀ ਠੀਕ ਹੋਣੀ ਚਾਹੀਦੀ ਆ। ਡਾਕਟਰ ਕਹਿੰਦੇ ਵੀ ਦੇਖੋ, ਅਸੀਂ ਤਾਂ ਦਵਾਈ ਦੇ ਸਕਦੇ ਹਾਂ, ਪਰ ਅੱਜ ਤੱਕ ਬ੍ਰੇਨ ਟਿਊਮਰ ਜਿਹੜੇ ਵੀ ਮਰੀਜ਼ ਦੇ ਹੋਇਆ, ਬਸ ਉਹ 3-4 ਸਾਲਾਂ ਦੇ ਵਿੱਚ ਇਸੇ ਤਰ੍ਹਾਂ ਹਨਾ ਖਤਮ ਹੋ ਜਾਂਦਾ, ਵੀ ਇਹਦਾ ਕੋਈ ਹੱਲ ਨਹੀਂ ਆਪਣੇ ਕੋਲ। ਚਲੋ ਭਾਈ, ਇਹ ਗੱਲ ਸੁਣ ਕੇ ਹਨਾ ਜੱਗੀ ਆ ਜਿਹੜਾ ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਤੇ ਉਹ ਸੋਚਦਾ ਵੀ ਮੈਂ ਪ੍ਰੀਤ ਨੂੰ ਨਹੀਂ ਦੱਸੂਗਾ। ਜਦੋਂ ਉਹ ਰਿਪੋਰਟਾਂ ਫੜ ਕੇ ਆਉਂਦਾ ਤੇ ਪ੍ਰੀਤ ਉਹਦਾ ਚਿਹਰਾ ਵੇਖ ਲੈਂਦੀ ਆ ਵੀ ਉਦਾਸ ਲੱਗਦਾ। ਉਹ ਕਹਿੰਦੀ ਕਿ ਜੱਗੀ ਕੀ ਹੋਇਆ, ਵੀ ਮੈਨੂੰ ਕੀ ਹੋਇਆਗਾ? ਉਹ ਕਹਿੰਦਾ ਨਹੀਂ, ਕੁਛ ਨਹੀਂ ਹੋਇਆ। ਕਹਿੰਦੀ ਨਹੀਂ ਨਹੀਂ, ਕੁਛ ਤਾਂ ਹੋਇਆ, ਦੱਸੋ। ਉਹ ਕਹਿੰਦਾ ਵੀ ਨਹੀਂ ਹੋਇਆ ਕੁਛ। ਤੇ ਚਲ ਭਈ ਉਹ ਰਿਪੋਰਟਾਂ ਫੜਦੀ ਆ ਤੇ ਰਿਪੋਰਟਾਂ ਫੜ ਕੇ ਜਦੋਂ ਉਹ ਵੇਖਦੀ ਆ ਤੇ ਉਹਦੇ ਵਿੱਚ ਬ੍ਰੇਨ ਟਿਊਮਰ ਲਿਖਿਆ ਉਹਨੇ ਪੜ੍ਹ ਲਿਆ ਹਨਾ, ਤੇ ਉਹ ਸਮਝ ਜਾਂਦੀ ਆ ਤੇ ਉਹ ਜੱਗੀ ਨੂੰ ਹੱਥ ਫੜ ਕੇ ਕਹਿੰਦੀ, ਜੱਗੀ ਗੱਲ ਸੁਣ, ਮੈਨੂੰ ਪਤਾ ਲੱਗ ਗਿਆ ਵੀ ਮੈਨੂੰ ਕੀ ਬਿਮਾਰੀ ਆ, ਪਰ ਤੁਹਾਨੂੰ ਨਾ ਮੇਰੀ ਕਸਮ ਲੱਗੇ ਵੀ ਆਪਾਂ ਬੀਜੀ ਨੂੰ ਹਜੇ ਨਹੀਂ ਦੱਸਣਾ, ਵੀ ਬੀਜੀ ਤਾਂ ਫਿਕਰ 'ਚ ਮਰ ਜਾਣਗੇ। ਚਲੋ ਭਾਈ, ਉਹ ਘਰ ਆ ਜਾਂਦੇ ਆ, ਉਹਨਾਂ ਦੇ ਚਿਹਰੇ ਉਦਾਸ ਹੁੰਦੇ ਆ। ਸੁਰਜੀਤ ਕੌਰ ਨੂੰ ਵੀ ਐਂ ਲੱਗਦਾ ਵੀ ਕੋਈ ਵੱਡੀ ਸਮੱਸਿਆ ਹੁੰਦੀ ਆ ਤੇ ਜਦੋਂ ਉਹ ਪੁੱਛਦੀ ਆ ਤਾਂ ਉਹ ਗੱਲ ਟਾਲ ਦਿੰਦੇ ਆ ਵੀ ਨਹੀਂ, ਵੈਸੇ ਹੀ BP high ਸੀਗਾ, ਉਹਦੇ ਕਰਕੇ ਚੱਕਰ ਆਏ ਆ ਤੇ ਬਸ ਡਾਕਟਰ ਨੇ ਰੈਸਟ ਦੱਸੀ ਆ। ਚਲੋ ਭਾਈ, ਉਹ ਜਿਹੜੀ ਪ੍ਰੀਤ ਆ ਗਈ ਉਹ ਪਈ ਰਹਿੰਦੀ ਆ, ਉਹ ਤੋਂ ਉੱਠਿਆ ਨਹੀਂ ਜਾਂਦਾ, ਕਿਉਂਕਿ ਕੈਂਸਰ ਦੀ ਬਿਮਾਰੀ ਆ ਜਿਹੜੀ ਉਹ ਦਿਮਾਗ ਸੀ ਉਹਦੇ ਨਾਲ ਉਹਦਾ ਸੁੰਨ ਹੋ ਜਾਂਦਾ ਸੀ, ਕਿੰਨਾ ਕਿੰਨਾ ਟਾਈਮ ਉਹ ਪਈ ਰਹਿੰਦੀ ਸੀ। ਤੇ ਚਲੋ ਇੱਕ ਹਫ਼ਤਾ ਤਾਂ ਲੰਘ ਜਾਂਦਾ, ਹਫ਼ਤੇ ਬਾਅਦ ਜਿਹੜੀ ਸੁਰਜੀਤ ਕੌਰ ਆ ਉਹ ਸਮਝ ਜਾਂਦੀ ਆ ਵੀ ਗੱਲ ਕੋਈ ਹੋਰ ਆ। ਉਹ ਪ੍ਰੀਤ ਕੋਲ ਆਉਂਦੀ ਆ ਤੇ ਉਹਨੂੰ ਕਹਿੰਦੀ ਕਿ ਪ੍ਰੀਤ ਪੁੱਤ, ਤੂੰ ਮੈਨੂੰ ਆਪਦੀ ਮਾਂ ਕਹਿਣੀ ਆ ਨਾ, ਤੂੰ ਮੇਰੀ ਧੀ ਆ ਨਾ, ਤੂੰ ਮੈਨੂੰ ਸੱਚ ਦੱਸ ਵੀ ਤੈਨੂੰ ਕੀ ਹੋਇਆ। ਤੇ ਪ੍ਰੀਤ ਆਪਣੀ ਸੱਸ ਦੇ ਗਲ ਲੱਗ ਕੇ ਰੋਣ ਲੱਗ ਜਾਂਦੀ ਆ ਤੇ ਉਹਨੂੰ ਕਹਿੰਦੀ ਆ ਕਿ ਤੇਰੀ ਨੂੰਹ ਬਾਹਲਾ ਚਿਰ ਨਹੀਂ ਤੇਰੇ ਨਾਲ, ਥੋੜ੍ਹਾ ਟਾਈਮ ਹੀ ਆ, ਵੀ ਮੈਨੂੰ ਤਾਂ ਬ੍ਰੇਨ ਦਾ ਕੈਂਸਰ ਹੋ ਗਿਆ, ਪਰ ਮੰਮੀ ਮੇਰੇ ਨਾਲ ਇੱਕ ਵਾਅਦਾ ਕਰੋ ਵੀ ਤੁਸੀਂ ਮੇਰੇ ਪੁੱਤ ਨੂੰ ਰੋਲਣ ਨਹੀਂ ਦਿਓਗੇ। ਇਹ ਸੁਣ ਕੇ ਸੁਰਜੀਤ ਕੌਰ ਦੀਆਂ ਚੀਕਾਂ ਨਿਕਲ ਜਾਂਦੀਆਂ ਨੇ। ਉਹ ਆਪਣੀ ਨੂੰਹ ਨੂੰ ਗਲ ਲਾ ਕੇ ਬਹੁਤ ਰੋਂਦੀ ਆ ਤੇ ਉਹਨੂੰ ਕਹਿੰਦੀ ਵੀ ਮੇਰੇ 'ਚ ਕਿੱਥੇ ਹਿੰਮਤ ਆ ਹਨਾ ਤੇਰੇ ਪੁੱਤ ਨੂੰ ਪਾਲਣ ਦੀ। ਉਹਨੂੰ ਨਹੋਰਾ ਦਿੰਦੀ ਆ, ਤਾਨਾ ਦਿੰਦੀ ਆ ਵੀ ਮੈਂ ਤਾਂ ਆਪਦਾ ਮਸਾਂ ਪਾਲਿਆ ਸੀ, ਮੇਰੇ ਤਾਂ ਸੁੱਖ ਦਾ ਟਾਈਮ ਸੀ, ਵੀ ਊਂ ਤਾਂ ਤੂੰ ਮੈਨੂੰ ਕਹਿੰਦੀ ਸੀ ਤੂੰ ਮੇਰੀ ਧੀ ਆ ਤੇ ਹੁਣ ਤੂੰ ਮੈਨੂੰ ਛੱਡ ਕੇ ਚੱਲੀ ਆਂ ਇਸ ਹਾਲਤ ਦੇ ਵਿੱਚ। ਚਲ ਐਂ ਵੈਰਾਗ ਕਰਦੀਆਂ ਉਹ ਦੋਨੋਂ ਇੱਕ ਦੂਜੀ ਦੇ ਗਲ ਲੱਗ ਕੇ। ਚਲ ਉਹ ਕਹਿੰਦੀ ਨਹੀਂ, ਤੈਨੂੰ ਕੁਛ ਨਹੀਂ ਹੋਊਗਾ, ਠੀਕ ਹੈ, ਤੂੰ ਆਪਦਾ ਰੈਸਟ ਕਰ, ਖਾਇਆ ਪੀਆ ਕਰ। ਪਰਮਾਤਮਾ ਨੂੰ ਮੈਂ ਬਹੁਤ ਟਾਈਮ ਦੀ ਧਿਆਉਣੀ ਆ, ਪਰਮਾਤਮਾ ਨੇ ਮੇਰੇ ਨਾਲ ਚੰਗੀ ਨਹੀਂ ਕੀਤੀ ਸੀ, ਮੈਂ ਬਹੁਤ ਛੋਟੀ ਉਮਰ ਦੇ ਵਿੱਚ ਸਿਰੋਂ ਨੰਗੀ ਹੋ ਗਈ ਸੀ, ਪਰ ਹੁਣ ਪਰਮਾਤਮਾ ਮੈਨੂੰ ਐਡਾ ਵੱਡਾ ਦੁੱਖ ਨਹੀਂ ਦੇ ਸਕਦਾ। ਚਲ ਭਈ ਉਹ ਕੀ ਕਰਦੀ ਆ, ਉਹ ਸੁਬਾਹ ਗੁਰਦੁਆਰੇ ਜਾਂਦੀ ਹੋਈ ਸੀ, ਉਹ ਨਾ ਹੁਣ ਪਾਠ ਕਰਕੇ ਆਉਂਦੀ ਆ ਤੇ ਹੌਲੀ ਹੌਲੀ ਉਹਨੇ ਆਪਣੇ ਪੋਤੇ ਨੂੰ ਨਾਲ ਲਿਜਾਣਾ ਸ਼ੁਰੂ ਕਰ ਦਿੱਤਾ। ਕਹਿੰਦੀ ਨੂਰ ਚੱਲ ਗੁਰੂ ਘਰ ਚੱਲੀਏ ਪੁੱਤ, ਤੇਰੀ ਮੰਮੀ ਠੀਕ ਹੋ ਜੂ। ਉਹ ਆਪਣੇ ਪੁੱਤ ਕੋਲੇ ਗੱਲਾਂ ਕਰਦੀ ਵੀ ਜੇ ਤੂੰ ਚਾਹੁੰਨਾ ਤੇਰੀ ਮਾਂ ਤੇਰੇ ਨਾਲ ਰਹੇ ਹਮੇਸ਼ਾ, ਤੇ ਉਹ ਐਂ ਕਰ ਕਰਕੇ ਉਹਨੇ ਗੁਰੂ ਘਰ ਜਾਣ ਲਾ ਲਿਆ। ਉੱਥੇ ਉਹ ਪਾਠ ਕਰਦੇ ਚੌਪਈ ਸਾਹਿਬ ਦੇ ਨਾ, ਪੰਜ ਪੰਜ ਪਾਠ ਕਰਦੇ ਦਾਦੀ ਪੋਤਾ। ਹੌਲੀ ਹੌਲੀ ਉਹਦਾ ਪੋਤਾ ਵਧੀਆ ਪਾਠ ਸਿੱਖ ਗਿਆ। ਸੁਬਾਹ ਸ਼ਾਮ ਉਹਨਾਂ ਨੇ ਚੌਪਈ ਸਾਹਿਬ ਦੇ ਪੰਜ ਪੰਜ ਪਾਠ ਕਰਨੇ ਸੀ। ਸੁਬਾਹ ਉਹ ਗੁਰੂ ਘਰ ਜਾ ਕੇ ਕਰੇ ਆਉਂਦੇ, ਜੇ ਕਦੇ ਸੁਬਾਹ ਨਾ ਜਾਇਆ ਜਾਂਦਾ ਤਾਂ ਸ਼ਾਮ ਨੂੰ ਜਾਂਦੇ। ਗੁਰੂ ਘਰ ਦਾ ਉਹਨੇ ਨੇਮ ਹੀ ਬਣਾ ਲਿਆ ਸੀ। ਉਧਰ ਪ੍ਰੀਤ ਦੀ ਦਵਾਈ ਚੱਲ ਰਹੀ ਸੀ ਤੇ ਡਾਕਟਰ ਹਰ ਵਾਰ ਕਹਿ ਦਿੰਦੇ ਸੀ ਕਿ ਤੁਹਾਡੀ ਪਤਨੀ ਦਾ ਸਮਾਂ ਬਹੁਤ ਘੱਟ ਆ, ਬਸ ਇਹ ਦਵਾਈਆਂ ਤਾਂ ਇੱਕ ਮਣ ਖੜਾਉਣ ਨੂੰ ਆ ਵੀ, ਪਰ ਇਹ ਠੀਕ ਨਹੀਂ ਹੁੰਦੀ। ਚਲੋ ਜੱਗੀ ਸੀ ਜਿਹੜਾ, ਉਹ ਵੀ ਬਹੁਤ ਨਿਰਾਸ਼ ਰਹਿੰਦਾ ਸੀ, ਪਰ ਉਹਨੇ ਕਦੇ ਆਪਣੀ ਮਾਂ ਨੂੰ ਟੋਕਿਆ ਨਹੀਂ ਸੀ ਹਨਾ। ਉਹ ਸੋਚਦਾ ਸੀ ਵੀ ਚੱਲ ਮੇਰੀ ਮਾਂ ਅਰਦਾਸਾਂ ਕਰਦੀ ਹੈਗੀ, ਵੀ ਕੀ ਪਤਾ ਇਹਦੀ ਅਰਦਾਸ ਦਾ ਹੀ ਮੁੱਲ ਪੈ ਜੇ। ਚਲੋ ਭਈ ਇਸੇ ਤਰ੍ਹਾਂ ਕਰਦੇ ਕਰਾਉਂਦੇ ਸਾਲ ਲੰਘ ਜਾਂਦਾ ਤੇ ਜਦੋਂ ਉਹ ਡਾਕਟਰ ਨੂੰ ਦਿਖਾਉਣ ਜਾਂਦੇ ਆ ਤਾਂ ਡਾਕਟਰ ਕਹਿੰਦਾ ਵੀ ਬਸ 1.5 ਕੁ ਸਾਲ ਤੱਕ ਦਾ ਹੁੰਦਾ ਵੀ ਜਦੋਂ ਆਪਾਂ ਨੂੰ ਪਤਾ ਲੱਗ ਜੇ ਬ੍ਰੇਨ ਟਿਊਮਰ ਆ, ਵੀ 1.5 ਕੁ ਸਾਲ ਤੱਕ ਮਰੀਜ਼ ਜਿਉਂਦੇ ਰਹੇ ਅੱਜ ਤੱਕ ਵੀ ਜਿਹੜੇ ਵੀ ਮੇਰੇ ਕੋਲ ਆਏ ਆ, ਵੀ ਉਸ ਤੋਂ ਬਾਅਦ ਤਾਂ ਉਹਨਾਂ ਦੀ ਜਿਹੜੀ ਖਤਮ ਹੋ ਜਾਂਦੇ ਆ ਉਹ। ਚਲੋ ਭਈ ਉਹਨੂੰ ਜੱਗੀ ਨੂੰ ਬਹੁਤ ਫਿਕਰ ਹੁੰਦਾ ਵੀ ਇਹਦਾ ਮਤਲਬ ਸਾਡੇ ਕੋਲੇ 6 ਮਹੀਨੇ ਦਾ ਸਮਾਂ ਹੀ ਰਹਿ ਗਿਆ। ਤੇ ਉੱਧਰ ਜਿਹੜੀ ਸੁਰਜੀਤ ਕੌਰ ਆ, ਉਹ ਪਰਮਾਤਮਾ ਅੱਗੇ ਇੱਕੋ ਹੀ ਅਰਦਾਸ ਕਰਦੀ ਆ ਕਿ ਪਰਮਾਤਮਾ, ਮੈਂ ਅੱਜ ਤੱਕ ਤੇਰੇ ਤੋਂ ਕੁਛ ਨਹੀਂ ਮੰਗਿਆ, ਨਾ ਮੈਂ ਤੈਨੂੰ ਕੋਈ ਤਾਨਾ ਮਿਹਣਾ ਮਾਰਿਆ, ਪਰ ਅੱਜ ਮੈਂ ਤੈਨੂੰ ਤਾਨਾ ਮਿਹਣਾ ਮਾਰਦੀ ਆ, ਤੈਨੂੰ ਮੇਰੀ ਨੂੰਹ, ਮੇਰੀ ਧੀ ਵਾਪਸ ਕਰਨੀ ਪਊਗੀ। ਤੂੰ ਮੇਰਾ ਸਿਰ ਦਾ ਸਾਈਂ ਖੋਹ ਲਿਆ, ਮੈਂ ਸਬਰ ਕਰ ਲਿਆ, ਪਰ ਹੁਣ ਮੈਂ ਨਹੀਂ ਮਾਫ ਕਰੂੰਗੀ ਤੈਨੂੰ। ਚਲੋ ਭਈ ਉਹਨੂੰ ਮਿੱਠੇ ਤਾਨੇ ਰੱਬ ਨੂੰ ਦਿੰਦੀ ਆ ਤੇ ਆਪਣੇ ਪੋਤੇ ਨੂੰ ਕਹਿੰਦੀ ਆ ਕਿ ਅਰਦਾਸ ਕਰਨੀ ਆ ਸੁਬਾਹ ਸ਼ਾਮ ਤੇ ਪਾਠ ਕਰਨਾ। ਇਸੇ ਤਰ੍ਹਾਂ ਪਾਠ ਕਰਦੇ ਆ ਤੇ ਉਸ ਤੋਂ ਬਾਅਦ ਉਹ ਜਿਹੜੀ ਉਹਦੀ ਨੂੰਹ ਹੈ ਪ੍ਰੀਤ, ਉਹ ਸੋਚਦੀ ਆ ਕਿ ਮੰਮੀ, ਕਿਉਂ ਨਾ ਆਪਾਂ ਆਪਣੇ ਘਰੇ ਅਖੰਡ ਪਾਠ ਕਰਵਾ ਲਈਏ, ਵੀ ਹਨਾ ਮੇਰਾ ਕੀ ਪਤਾ ਮੈਂ ਕਿੰਨਾ ਕੁ ਚਿਰ ਆ, ਵੀ ਮੈਂ ਆਪਣੇ ਪੁੱਤ ਦਾ ਵਿਆਹ ਤਾਂ ਨਹੀਂ ਵੇਖਣਾ, ਪਰ ਮੈਂ ਚਾਹੁੰਦੀ ਹਾਂ ਵੀ ਆਪਾਂ ਕੋਈ ਫੰਕਸ਼ਨ ਕਰੀਏ, ਆਪਾਂ ਸਾਰੇ ਰਿਸ਼ਤੇਦਾਰਾਂ ਨੂੰ ਬੁਲਾਈਏ। ਚਲ ਭਾਈ, ਉਹਦੀ ਇੱਛਾ ਤੇ ਉਹ ਅਖੰਡ ਪਾਠ ਆ ਜਿਹੜਾ ਉਹਦੀ ਤਰੀਕ ਬੰਨ੍ਹ ਲੈਂਦੇ ਆ ਤੇ ਇੱਕ ਹਫ਼ਤੇ ਦੇ ਵਿੱਚ ਹੀ ਉਹ ਅਖੰਡ ਪਾਠ ਪ੍ਰਕਾਸ਼ ਕਰਾ ਲੈਂਦੇ ਆ। ਅਖੰਡ ਪਾਠ ਹੋਇਆ ਤਾਂ ਸੁਰਜੀਤ ਕੌਰ ਤੇ ਜੱਗੀ ਤੇ ਸੁਰਜੀਤ ਕੌਰ ਦਾ ਪੋਤਾ ਨੂਰ 3 ਦਿਨ ਤੇ 3 ਰਾਤਾਂ ਉਹਨਾਂ ਨੇ ਮਤਲਬ ਸੌਂ ਕੇ ਨਹੀਂ ਵੇਖਿਆ। ਉਹਨਾਂ ਨੇ ਬਸ ਇਹੀ ਅਰਦਾਸ ਕੀਤੀ ਕਿ ਸਾਨੂੰ ਸਾਡੀ ਪ੍ਰੀਤ ਵਾਪਸ ਕਰ ਦੇ, ਪ੍ਰੀਤ ਠੀਕ ਹੋਣੀ ਚਾਹੀਦੀ ਆ। ਤਨੋਂ ਮਨੋਂ ਉਹਨਾਂ ਨੇ ਸੇਵਾ ਕੀਤੀ, ਸਾਰੇ ਰਿਸ਼ਤੇਦਾਰ ਬੁਲਾਏ, ਚਲੋ ਇਕੱਠ ਹੋਇਆ ਤੇ ਪ੍ਰੀਤ ਨੂੰ ਵੀ ਥੋੜ੍ਹਾ ਜਿਹਾ ਮਹਿਸੂਸ ਹੋਇਆ। ਪ੍ਰੀਤ ਨੇ ਸੰਗਤਾਂ ਦੇ ਵਿੱਚ ਹਨਾ ਨਾਲ ਸੰਗਤਾਂ ਦੇ ਪੰਗਤ ਦੇ ਵਿੱਚ ਬਹਿ ਕੇ ਪ੍ਰਸ਼ਾਦਾ ਛਕਿਆ ਤੇ ਉਸ ਤੋਂ ਬਾਅਦ ਚਲੋ ਥੋੜ੍ਹੇ ਜਿਹੇ ਦਿਨਾਂ ਬਾਅਦ ਪ੍ਰੀਤ ਨੂੰ ਆਪਣਾ ਆਪ ਕੁਛ ਠੀਕ ਲੱਗਣ ਲੱਗਿਆ। ਪਹਿਲਾਂ ਉਹ ਤੋਂ ਉੱਠਿਆ ਨਹੀਂ ਜਾਂਦਾ ਸੀ, ਬਹੁਤ ਚੱਕਰ ਆਉਂਦੀ ਸੀ ਉਹਨੂੰ, ਪਰ ਹੁਣ ਉੱਠ ਕੇ ਉਹ ਬਾਥਰੂਮ ਤੱਕ ਜਾਂਦੀ ਤੇ ਉਹਦਾ ਜੀ ਕਰਦਾ ਰਸੋਈ 'ਚ ਜਾ ਕੇ ਮੈਂ ਚਾਹ ਬਣਾ ਕੇ ਪੀਵਾਂ, ਚਾਹ ਵੀ ਬਣਾ ਲੈਂਦੀ, ਨਾਲੇ ਆਪਣੀ ਸੱਸ ਨੂੰ ਫੜਾ ਦਿੰਦੀ। ਤੇ ਸੁਰਜੀਤ ਕੌਰ ਨੂੰ ਵੀ ਐਂ ਲੱਗਿਆ ਵੀ ਮੈਂ ਠੀਕ ਆ, ਵੀ ਇਹ ਠੀਕ ਹੈਗੀ ਪ੍ਰੀਤ। ਚਲੋ ਉਸ ਤੋਂ ਬਾਅਦ ਜੱਗੀ ਆ ਜਦੋਂ ਆਪਣੇ ਘਰ ਵਾਲੀ ਨੂੰ ਡਾਕਟਰ ਦੇ ਲੈ ਕੇ ਜਾਂਦਾ ਤੇ ਡਾਕਟਰ ਆ ਜਿਹੜੇ ਉਹ ਦੁਬਾਰਾ MRI ਕਰਦੇ ਆ, ਕਿਉਂਕਿ MRI ਉਹ 2 ਕੁ ਮਹੀਨਿਆਂ ਤੋਂ ਕਰਾਈ ਰੱਖਦੇ ਸੀ, ਦੇਖਦੇ ਸੀ ਵੀ ਕਿੰਨੀ ਕੁ ਬਿਮਾਰੀ ਵਧੀ ਘਟੀ ਆ। ਤੇ ਡਾਕਟਰ ਜਦੋਂ ਰਿਪੋਰਟ ਵੇਖਦੇ ਆ ਤੇ ਉਹ ਕਹਿੰਦੇ ਆ ਕਿ ਮਿਸਟਰ ਜੱਗੀ, ਵੀ ਤੁਹਾਡੀ ਪਤਨੀ ਨੇ ਤਾਂ ਕਮਾਲ ਕਰ ਦਿੱਤਾ, ਵੀ ਤੁਹਾਡੀ ਪਤਨੀ ਨੇ ਤਾਂ ਕੈਂਸਰ ਨੂੰ ਹਰਾਤਾ, ਵੀ ਜਿਹੜੀ ਮਰੀਜ਼ ਦੀ ਜਿਹੜੀ ਹੈ ਨਾ ਬਿਮਾਰੀ ਦੀ ਅਸੀਂ ਕਦੇ ਦੇਖਿਆ ਨਹੀਂ ਸੀ ਵੀ ਮਰੀਜ਼ ਠੀਕ ਹੁੰਦਾ, ਤੇ ਵੀ ਤੁਹਾਡੀ ਪਤਨੀ ਤਾਂ ਬਿਲਕੁਲ ਠੀਕ ਆ, ਹੁਣ ਤਾਂ ਕੈਂਸਰ ਦਾ ਕੋਈ ਸਿੰਪਟਮ ਨਹੀਂ ਹੈਗਾ ਗਾ, MRI ਦੇ ਵਿੱਚ ਰਿਪੋਰਟ ਦੇਖੋ ਤੁਸੀਂ, ਬਿਲਕੁਲ ਠੀਕ ਆਈ ਆ, ਇਹ ਕਿਵੇਂ ਹੋਇਆ? ਵੀ ਅਸੀਂ ਤਾਂ ਦਵਾਈਆਂ ਦਿੱਤੀਆਂ ਸੀਗੀਆਂ, ਸਾਨੂੰ ਤਾਂ ਇਹ ਸੀ ਵੀ ਬਾਹਲਾ ਚਿਰ ਨਹੀਂ ਕੱਟਦੀ। ਤਾਂ ਫਿਰ ਜੱਗੀ ਡਾਕਟਰ ਨੂੰ ਕਹਿੰਦਾ ਕਿ ਡਾਕਟਰ ਸਾਹਿਬ, ਇਹ ਮੇਰੀ ਪੁੱਤ ਤੇ ਮੇਰੀ ਮਾਂ ਦੀ ਤਪੱਸਿਆ ਦਾ ਫਲ ਆ, ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸਾਂ ਕੀਤੀਆਂ, ਚੌਪਈ ਸਾਹਿਬ ਦਾ ਜਿਹੜਾ ਪਾਠ ਉਹਨਾਂ ਨੇ ਕੀਤਾ ਉਹਦਾ ਫਲ ਆ। ਤੇ ਡਾਕਟਰ ਆ ਜਿਹੜੇ ਉਹ ਵੀ ਹੈਰਾਨ ਰਹਿ ਜਾਂਦੇ ਆ। ਤੇ ਉਸ ਤੋਂ ਬਾਅਦ ਜੱਗੀ ਆ ਜਿਹੜਾ ਡਾਕਟਰ ਨੂੰ ਇੱਕੋ ਹੀ ਕਹਿੰਦਾ ਕਿ ਠੀਕ ਹੈ ਹਨਾ, ਤੁਹਾਨੂੰ ਰੱਬ ਦਾ ਦਰਜਾ ਦਿੱਤਾ ਗਿਆ, ਪਰ ਜਿੱਥੇ ਤੁਹਾਡੇ ਵੀ ਹੱਥ ਖੜ੍ਹੇ ਹੋ ਜਾਣ, ਤੁਹਾਡੇ ਕੋਲ ਅਕਸਰ ਪੇਸ਼ੈਂਟ ਆਉਂਦੇ ਆ, ਕੈਂਸਰ ਦੇ ਆਉਂਦੇ ਆ, ਕਿਸੇ ਵੀ ਬਿਮਾਰੀ ਦੇ, ਤੁਸੀਂ ਉਹਨਾਂ ਨੂੰ ਇੱਕ ਗੱਲ ਜ਼ਰੂਰ ਕਹਿਣੀ ਆ ਕਿ ਬਿਮਾਰੀ ਦੇ ਵਿੱਚ ਦਵਾਈ ਦੇ ਨਾਲ ਨਾਲ ਦੁਆ ਵੀ ਜ਼ਰੂਰੀ ਆ। 5 ਪਾਠ ਚੌਪਈ ਸਾਹਿਬ ਦੇ ਤੁਸੀਂ ਜ਼ਰੂਰ ਸਭ ਨੂੰ ਦੱਸਣੇ ਆ, ਕਿਸੇ ਦਾ ਭਲਾ ਹੋ ਸਕੇ। ਤੇ ਡਾਕਟਰ ਆ ਜਿਹੜੇ ਉਹ ਜੱਗੀ ਦੀ ਇਸ ਗੱਲ ਨੂੰ ਐਪਰੀਸ਼ੀਏਟ ਕਰਦੇ ਆ। ਫਿਰ ਨਾ ਉਹ ਪ੍ਰੀਤ ਦੀ ਫੋਟੋ ਆ ਜਿਹੜੀ ਉਹ ਖਿੱਚਦੇ ਆ ਤੇ ਫੋਟੋ ਖਿੱਚ ਕੇ ਇੱਕ ਬੈਨਰ ਬਣਾ ਕੇ ਹਸਪਤਾਲ ਦੇ ਵਿੱਚ ਲਾਉਂਦੇ ਆ ਕਿ ਕੈਂਸਰ ਨੂੰ ਹਰਾਉਣ ਵਾਲੀ ਇੱਕ ਬਹਾਦਰ ਔਰਤ। ਫਿਰ ਉਹ ਸਾਰੀ ਵਿਖਿਆ ਜਿਹੜੀ ਉਹ 'ਤੇ ਲਿਖਦੇ ਆ ਵੀ ਕਿਵੇਂ ਪਰਮਾਤਮਾ ਦੇ ਵਿੱਚ ਯਕੀਨ ਨੇ ਹਨਾ ਇਸ ਔਰਤ ਨੂੰ ਕੈਂਸਰ ਤੋਂ ਬਚਾਇਆ, ਵੀ ਇਹਦੇ ਛੋਟੇ ਜਿਹੇ 7-8 ਸਾਲ ਦੇ ਪੁੱਤਰ ਤੇ ਸੱਸ ਨੇ ਕਿੰਨੀ ਤਪੱਸਿਆ ਕੀਤੀ ਆ। ਚਲੋ ਉਹ ਖੁਸ਼ੀ-ਖੁਸ਼ੀ ਘਰ ਆਉਂਦੇ ਆ ਤੇ ਆਉਂਦੇ ਉਹ ਮਠਿਆਈ ਦਾ ਡੱਬਾ ਲੈ ਕੇ ਆਉਂਦੇ ਆ। ਸੁਰਜੀਤ ਕੌਰ ਨੂੰ ਆ ਕੇ ਜਦੋਂ ਬਰਫੀ ਖਵਾਉਂਦੇ ਆ ਤੇ ਉਹ ਕਹਿੰਦੀ ਵੀ ਇਹ ਕਿਵੇਂ? ਤਾਂ ਫਿਰ ਜੱਗੀ ਕਹਿੰਦਾ ਵੀ ਮਾਂ, ਤੇਰੀ ਤੇ ਤੇਰੇ ਪੋਤੇ ਦੀ ਤਪੱਸਿਆ ਨੇ ਤੇਰੀ ਧੀ ਦੀ ਜ਼ਿੰਦਗੀ ਬਖਸ਼ਤੀ, ਵੀ ਇਹ ਬਿਲਕੁਲ ਠੀਕ ਹੋ ਚੁੱਕੀ ਆ।
ਤੇ ਇਹ ਸੁਣ ਕੇ ਸੁਰਜੀਤ ਕੌਰ ਦੀਆਂ ਅੱਖਾਂ ਦੇ ਵਿੱਚ ਖੁਸ਼ੀ ਦੇ ਹੰਝੂ ਆ ਜਾਂਦੇ ਆ। ਜਦੋਂ ਨੂਰ ਸਕੂਲੋਂ ਆਉਂਦਾ, ਸਾਰੇ ਜਣੇ ਉਹਨੂੰ ਪਿਆਰ ਕਰਦੇ ਆ ਕਿ ਇੱਕ ਬੱਚਾ ਦੇਖੋ ਜਿਹੜਾ ਹਨਾ ਮੋਬਾਈਲ ਤੋਂ ਜਾਂ ਟੀਵੀ ਤੋਂ ਪਰੇ ਨਹੀਂ ਹੁੰਦਾ ਹੁੰਦਾ, ਵੀ ਉਹਨੇ ਆਪਣੀ ਮਾਂ ਲਈ ਕਿੰਨੀਆਂ ਦੁਆਵਾਂ ਕੀਤੀਆਂ। ਫਿਰ ਜਦੋਂ ਉਹ ਆ ਜਾਂਦਾ, ਫਿਰ ਸ਼ਾਮ ਨੂੰ ਸਾਰੇ ਜਣੇ ਇਕੱਠੇ ਹੋ ਕੇ ਗੁਰੂ ਘਰ ਜਾਂਦੇ ਆ ਤੇ ਸ਼ੁਕਰਾਨਾ ਕਰਦੇ ਆ, ਸ਼ੁਕਰਾਨੇ ਦੀ ਅਰਦਾਸ ਵੀ ਕਰਾਉਂਦੇ ਆ। ਫਿਰ ਜਦੋਂ ਵੀ ਕੋਈ ਉਹਨਾਂ ਨੂੰ ਮਿਲਦਾ ਹਨਾ, ਕਿਸੇ ਨਾਲ ਵੀ ਉਹ ਮਿਲਦੇ, ਤਾਂ ਹਰ ਇੱਕ ਨੂੰ ਉਹ ਇਹੀ ਕਹਿੰਦੇ ਕਿ ਬਿਮਾਰੀਆਂ ਹੋ ਜਾਂਦੀਆਂ, ਪਰ ਬਿਮਾਰੀਆਂ ਤੋੜਨ ਵਾਲਾ ਵੀ ਉਹ ਪਰਮਾਤਮਾ ਗਾ। ਵੀ ਇੱਕ ਸੱਸ ਨੇ ਦੇਖੋ ਆਪਣੀ ਨੂੰਹ ਲਈ ਕਿੰਨੀ ਦੁਆ ਕੀਤੀ। ਵੀ ਦੋ ਗੱਲਾਂ ਇਹਦੇ ਵਿੱਚ ਆਪਾਂ ਨੂੰ ਸਿੱਖਣ ਨੂੰ ਮਿਲੀਆਂ ਵੀ ਜੇ ਆਪਾਂ ਚਾਹੀਏ ਵੀ ਘਰ ਨੂੰ ਸਵਰਗ ਬਣਾਉਣਾ, ਤੇ ਵਾਕਿਆ ਹੀ ਘਰ ਸਵਰਗ ਬਣ ਜਾਂਦਾ। ਸਵਰਗ ਹੀ ਸੀ ਜਿੱਥੇ ਮੌਤ ਦੇ ਮੂੰਹ ਦੇ ਵਿੱਚੋਂ ਪ੍ਰੀਤ ਆ ਕੇ ਮੁੜ ਗਈ, ਤੇ ਉਹ ਹੋਇਆ ਉਹਦੀ ਸੱਸ ਦੀ ਤੇ ਉਹਦੇ ਪੁੱਤਰ ਦੀ ਤਪੱਸਿਆ ਕਰਕੇ ਆ। ਵੀ ਨਹੀਂ ਅੱਜ ਕੱਲ੍ਹ ਕੌਣ ਕਿਸੇ ਲਈ ਇੰਨੀਆਂ ਅਰਦਾਸਾਂ ਤੇ ਦੁਆਵਾਂ ਕਰਦਾ ਗਾ। ਹਾਂਜੀ ਦੋਸਤੋ, ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜਾਂਦੇ ਜਾਂਦੇ ਆਪਾਂ ਕੱਲ੍ਹ ਵਾਲੀ ਕਹਾਣੀ ਦੇ ਕਮੈਂਟ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਪਹਿਲਾ ਕਮੈਂਟ ਹੈ ਜਗਦੀਸ਼ ਕੁਮਾਰ, ਬਹੁਤ ਹੀ ਵਧੀਆ ਕਹਾਣੀ ਲੱਗੀ ਹੈ, ਪੜ੍ਹਾਈ ਦਾ ਮਹੱਤਵ ਦਾ ਜ਼ਿਕਰ ਕੀਤਾ ਗਿਆ ਹੈ। ਇਸ ਦੇ ਕਾਰਨ ਹੀ ਭਾਬੀ ਨੇ ਆਪਣੇ ਦਿਓਰ ਨੂੰ ਇੱਕ ਚੰਗਾ ਅਫਸਰ ਬਣਾ ਦਿੱਤਾ। ਉਸ ਦੇ ਪਤੀ ਨੂੰ ਵੀ ਆਪਣੀ ਗਲਤੀ ਦਾ ਅਹਿਸਾਸ ਹੋਇਆ ਹੈ। ਗੁਰਪ੍ਰੀਤ ਸਿੰਘ, ਨਾਈਸ ਸਟੋਰੀ ਜੀ। Tirath Kaur, very nice story. Happy Singh, Happy Singh, very nice story sister. ਅੱਗੇ ਪ੍ਰਗਟ ਸਿੰਘ ਦੀ ਆਈਡੀ ਤੋਂ ਮੇਰੀ ਭੈਣ ਗੁਰਮੀਤ ਨਿਜ਼ਾਮਦੀਨ ਵਾਲਾ ਤੋਂ, ਦੀਦੀ ਜੀ ਬਹੁਤ ਸੋਹਣੀ ਕਹਾਣੀ, ਸੁਨੀਤਾ ਨੇ ਬਹੁਤ ਵਧੀਆ ਕੀਤਾ, ਆਪਣੇ ਦਿਓਰ ਨੂੰ ਅਫਸਰ ਬਣਾ ਦਿੱਤਾ, ਸੁਨੀਤਾ ਦੇ ਪਤੀ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਅੱਗੇ ਵੀਰਪਾਲ ਬਰਾੜ, ਬਹੁਤ ਸੋਹਣੀ ਸਟੋਰੀ ਕਿਰਨ। ਰਾਜਕੁਮਾਰ, ਖੁਸ਼ੀ ਤੇ ਗਮੀ ਵਾਲੀ ਕਹਾਣੀ ਆ, ਕਹਾਣੀ ਬਹੁਤ ਵਧੀਆ ਹੈ ਜੀ। Pritam Singh, nice story. Vanita Rani, very nice. Bhulla Pindi, good ਬਾਈ ਜੀ। ਗੱਗੂ ਗਿੱਲ ਜੀ, ਇਹਨਾਂ ਨੇ ਇਮੋਜੀ ਭੇਜੇ ਨੇ। ਅੱਗੇ Rajbinder Kaur, very good story and education is really important. Sunita wanted to have more education, but her husband did not let her. But her brother-in-law wanted more education and sister-in-law helped him out, and Sunita was going through hard time, sad and emotional and happy news about in-laws and Raj, Vancouver, BC, Canada. ਹਾਂਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਪੜ੍ਹਾਈ ਦੀ ਮਹੱਤਤਾ ਬਾਰੇ ਲਿਖਿਆ ਤੇ ਕਹਾਣੀ ਨੂੰ ਸੁਣ ਕੇ ਕਹਾਣੀ ਬਾਰੇ ਜਿਹੜੇ ਆਪਣੇ ਵਿਚਾਰ ਆ ਆਪਣੇ ਕਮੈਂਟ ਬਾਕਸ ਦੇ ਵਿੱਚ ਰੱਖੇ ਆ। ਮਿਲਾਂਗੇ ਆਪਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।